ਵਾਲੀਆ ਮੇਰੇ ਵੀਰੋ, ਥੋੜੇ ਸਮੇਂ ਦੇ ਵਿੱਚ ਜਿਹੜਾ ਲੈ ਵੀ ਖਾਨ ਵੱਡਾ ਨਾਮ
ਵਿੱਚ ਇਸ ਵੇਲੇ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀ ਤਿਆਰ ਨੇ, ਚਾਰਾਂ ਵਿੱਚ ਹੁਣ ਕੌਣ ਬੱਲੇ ਬੱਲੇ ਕਰਾਉਂਦਾ ਹੈ। ਲਾ ਵੇਖੋ ਫੁਰਤੀਲਾ ਧਾਵੀ ਕਹਿੰਦੀ ਖੇਡ ਕਬੱਡੀ ਦਾ ਤੇਜੀ ਕਹਿਣ ਵਾਲਾ ਇਸ ਵੇਲੇ ਤਕੜਾ ਨੰਬਰ ਦੀ ਹਰਾਈਆਂ ਦੇ ਵਿੱਚੋਂ ਕੁਲਵਿੰਦਰ ਤੇ ਜੰਜੂਆ ਤੇ ਨਾਲ ਨੌਜਵਾਨ ਕਹਿੰਦੇ ਕਰਮੀ ਭੁੱਲਣ, ਇਹਨਾਂ ਦੇ ਦੋ ਦੋ ਜੱਫੇ ਦਾ ਵੀ ਖਾਨ 11-1100 ਦੇ ਕਿਹਨਾਂ ਵੱਲੋਂ ਜੀ? ਗਿੰਦਾ ਕੈਨੇਡਾ, ਜੱਸੀ ਨਾਰਵੇ, ਹਾਂਜੀ, ਉਹਨਾਂ ਵੱਲੋਂ 11 1100 ਦੇ ਮਾਣ ਦਿੱਤੇ ਜਾਣਗੇ। ਇਹ ਪੰਜ ਜੱਫੇ ਹੋ ਗਏ ਜੀ, ਪੰਜਾਂ ਜੱਫਿਆਂ ਦੇ 11।
ਧਰਤੀ ਦਾ ਮੇਰੇ ਵੀਰੋ ਜੱਜ ਇਸ ਵੇਲੇ ਕਬੱਡੀ ਪਾ ਰਿਹਾ ਹੈ। ਇਸ ਵੇਲੇ ਮੰਡੀਆਂ ਵਾਲਾ ਜੱਜ ਕਬੱਡੀ ਪਾ ਰਿਹਾ ਹੈ। ਇਧਰ ਜਿਸ ਬੱਚੀ ਨੇ ਮੇਰੇ ਵੀਰੋ ਗਰਾਊਂਡ ਦੇ ਚੱਕਰ ਲਾਇਆ ਹੈ ਔਰ ਇਸ ਬੱਚੀ ਦਾ ਜਿਹੜਾ ਹੈ ਪਿਤਾ ਜੀ ਇਸ ਦੁਨੀਆ ਤੋਂ ਚਲੇ ਗਏ ਸਨ ਔਰ ਇਹਨਾਂ ਗਰਾਊਂਡਾਂ ਦੇ ਵਿੱਚ ਮੇਰੇ ਵੀਰੋ ਮਰੁੰਡੇ ਵੇਚਦੇ ਸੀਗੇ ਔਰ ਜਿੰਨਾ ਵੀ ਹੋਇਆ ਇਸ ਬੱਚੀ ਦਾ ਮਾਣ ਤਾਣ ਜ਼ਰੂਰ ਕਰ ਦਿਓ। ਸਟੇਜ ਉੱਪਰ ਜਿੰਨੀਆਂ ਵੀ ਮਾਣਯੋਗ ਸ਼ਖਸੀਅਤਾਂ ਬੈਠੀਆਂ, ਮੈਂ ਸਾਰਿਆਂ ਨੂੰ ਔਰ ਜੀ
ਰੱਤਾ ਥੇ।
ਰੱਤਾ ਥੇ, ਇਹ ਦੋਨੇ ਟੀਮਾਂ ਦੇ ਖਿਡਾਰੀ ਜਿਹੜੇ ਉਹ ਤਿਆਰੀ ਫੜ ਕੇ ਜਲਦ ਆ ਜਾਣ।
ਰੱਤਾ ਥੇ ਤੇ ਮੰਡੀਆਂ।
ਲਓ, ਕੁਝ ਕੁ ਕਬੱਡੀਆਂ ਇਸ ਮੈਚ ਦੀਆਂ ਬਾਕੀ ਨੇ। ਪਈ ਹੋਈ ਕਬੱਡੀ ਇਸ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਚਾਰ ਜਾਫੀਆਂ ਦੇ ਵਿੱਚੋਂ ਇਸ ਲਈ ਗਗਨ ਸੂਰੇ ਵਾਲੀਆ ਫਿਰ ਲਾ ਤਕੜਾ ਜੱਫਾ, ਅੰਕ ਜੋੜਦਾ ਆਇਆ ਆਪਣੀ ਟੀਮ ਦੇ ਲਈ। ਮੈਚ ਸਮਾਪਤ ਹੈ, ਸੂਰੇਵਾਲ ਦੀ ਟੀਮ ਜਿਹੜੀ ਜੇਤੂ
ਜਿਹੜੇ ਕਬੱਡੀ ਕੱਪ ਕਰਾਏ ਜਾਂਦੇ ਨੇ, ਕੀ?
ਪਹਿਲਾਂ ਤਾਂ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਮੇਰੇ ਭਰਾ ਨੂੰ ਕਮਲ ਮਾਂਗਟ ਨੂੰ ਤੇ ਇਹਨਾਂ ਦੀ ਸਾਰੀ ਟੀਮ ਨੂੰ, ਜੋ ਕਿ ਬਹੁਤ ਹੀ ਨੇਕ ਉਪਰਾਲਾ ਖੇਡਾਂ ਦਾ, ਸਪੋਰਟਸ ਦਾ ਹਰ ਸਾਲ ਆਪਣੇ ਨਗਰ ਦੇ ਵਿੱਚ ਕਰਾਉਂਦੇ ਨੇ। ਕਿਉਂਕਿ ਅੱਜ ਜੇ ਨੌਜਵਾਨਾਂ ਨੂੰ ਆਪਾਂ ਨਸ਼ਿਆਂ ਨਾਲੋਂ ਬਚਾਉਣਾ ਵਾ, ਨਸ਼ਿਆਂ ਦੇ ਦਲਦਲ ਦੇ ਵਿੱਚੋਂ ਕੱਢਣਾ ਵਾ, ਤਾਂ ਉਹਦਾ ਕੋਈ ਦੂਜਾ ਹੋਰ ਹੱਲ ਹੈ ਨਹੀਂਗਾ, ਸਿਰਫ ਇੱਕੋ ਹੀ ਹੱਲ ਆ ਖੇਡਾਂ। ਵੀ ਆਪਾਂ ਆਪਣੇ ਨੌਜਵਾਨਾਂ ਨੂੰ ਆਪਾਂ ਖੇਡਾਂ ਨਾਲ ਜੋੜੀਏ। ਜੇ ਆਪਣਾ ਨੌਜਵਾਨ ਖੇਡਾਂ ਨਾਲ ਜੁੜੂਗਾ ਤਾਂ ਹੀ ਉਹਦਾ ਰੁਝਾਨ ਚੰਗੇ ਪਾਸੇ ਜਾਊਗਾ। ਕੋਈ ਆਪਣੇ ਖੇਡਾਂ ਦੇ ਵਿੱਚੋਂ ਨਿਕਲ ਕੇ ਕੋਈ ਸਪੋਰਟਸ ਕੋਟੇ ਦੇ ਵਿੱਚੋਂ ਕੋਈ IPS ਬਣਦਾ, ਕੋਈ SSP ਬਣਦਾ ਵਾ। ਸੋ ਇਹ ਬਹੁਤ ਇੱਕ ਚੰਗਾ ਤੇ ਬਹੁਤ ਵਧੀਆ ਉਪਰਾਲਾ ਵਾ ਮਾਂਗਟ ਸਾਹਿਬ ਦਾ। ਸੋ ਇਦਾਂ ਦੇ ਉਪਰਾਲੇ ਮੈਂ ਚਾਹੁੰਦਾ ਕਿ ਸਾਹਨੇਵਾਲ ਹਲਕੇ ਦੇ ਹਰ ਪਿੰਡ ਪਿੰਡ ਦੇ ਵਿੱਚ ਹੋਣੇ ਚਾਹੀਦੇ ਨੇ, ਕਿਉਂਕਿ ਤੁਸੀਂ ਜਾਣਦੇ ਹੀ ਹੋ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ, ਹਰ ਕੋਈ ਕਹਿੰਦਾ ਵੀ ਨਸ਼ਾ ਖਤਮ ਕਰ ਦਾਂਗੇ, ਪਰ ਨਸ਼ੇ ਦਾ ਜਿਹੜਾ ਬੋਲਬਾਲਾ ਉਹ ਬਹੁਤ ਜ਼ਿਆਦਾ ਵਾ। ਇਹ ਹਰ ਇੱਕ ਮੇਰੇ ਭਰਾ ਨੂੰ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਬੇਨਤੀ ਕਰਦਾ ਕਿ ਆਪਾਂ ਨੂੰ ਆਪੋ ਆਪਣੇ ਪਿੰਡ ਦੇ ਵਿੱਚ ਨੌਜਵਾਨਾਂ ਨੂੰ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਸੰਭਾਲਣ ਵਾਸਤੇ ਖੇਡਾਂ ਨਾਲ ਜੋੜਨਾ ਬਹੁਤ ਜ਼ਰੂਰੀ ਆ। ਸੋ ਮੈਂ ਆਪਣੇ ਵੱਲੋਂ ਮਾਂਗਟ ਸਾਹਿਬ ਨੂੰ, ਇਹਨਾਂ ਦੀ ਸਾਰੀ ਸਮੁੱਚੀ ਟੀਮ ਨੂੰ, ਜਿੰਨੇ ਸਮੁੱਚੇ ਖਿਡਾਰੀ ਇੱਥੇ ਆਏ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਬਹੁਤ ਵਧੀਆ ਉਪਰਾਲਾ ਵਾ। ਇਦਾਂ ਦਾ ਉਪਰਾਲਾ ਇਹ ਹਰ ਸਾਲ ਵੱਧ ਚੜ੍ਹ ਕੇ ਕਰਨਗੇ, ਸਾਨੂੰ ਹੋਰ ਵੀ ਇਸ ਗੱਲ ਤੇ ਆਸ ਆ। ਤੇ ਮੇਰੇ ਵੱਲੋਂ ਖਾਸ ਕਰ ਇਹਨਾਂ ਦੀ ਸਾਰੀ ਟੀਮ ਨੂੰ, ਕਮਲ ਮਾਂਗਟ ਜੀ ਨੂੰ ਤੇ ਬਹੁਤ ਬਹੁਤ ਮੁਬਾਰਕਾਂ।
ਮਾਂਗਟ ਸਾਹਿਬ, ਲਗਾਤਾਰ ਦੇਖਦੇ ਪਏ ਹਾਂ ਕਿ ਜਿਸ ਤਰ੍ਹਾਂ ਤੁਸੀਂ ਲੰਬੇ ਸਮੇਂ ਤੋਂ ਉਪਰਾਲਾ ਕਰਦੇ ਆ ਰਹੇ ਹੋ, ਯੂਥ ਜਿਹੜਾ ਹੈਗਾ ਜੁੜਦਾ ਪਿਆ ਨਾਲ, ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਹੋਰ ਜਾਰੀ ਰਹਿਣ?
ਦੇਖੋ ਜੀ, ਖੇਡਾਂ ਇੱਕੋ ਇੱਕ ਜਰੀਆ ਨੇ ਤੁਹਾਨੂੰ ਸਵਸਥ ਰੱਖਣ ਲਈ, ਬੱਚਿਆਂ ਨੂੰ ਮੋਬਾਈਲ ਤੋਂ ਦੂਰ ਰੱਖਣ ਲਈ, ਨਸ਼ਿਆਂ ਤੋਂ ਦੂਰ ਰਹਿਣ ਲਈ ਖੇਡਾਂ ਸਭ ਤੋਂ ਵਧੀਆ ਤੇ ਸਸਤਾ ਤੇ ਸੌਖਾ ਜਰੀਆ ਨੇ। ਸਾਡੀ ਇਹੀ ਗੁਜ਼ਾਰਿਸ਼ ਆ, ਬਾਕੀ ਤਾਂ ਸੰਧੂ ਸਾਹਿਬ ਨੇ ਤੁਹਾਨੂੰ ਗੱਲਾਂ ਦੱਸੀਆਂ ਨੇ। ਹਰ ਪਿੰਡ ਵਾਸੀ, ਹਰ ਪਿੰਡ ਦੀ ਪੰਚਾਇਤ ਨੂੰ, ਸਰਪੰਚਾਂ ਨੂੰ ਇਹੀ ਬੇਨਤੀ ਆ ਸਾਹਨੇਵਾਲ ਹਲਕੇ ਦੇ ਪੂਰੇ ਪੰਜਾਬ ਨੂੰ ਕਿ ਆਪਦੇ ਪਿੰਡ ਵਿੱਚ ਗਰਾਊਂਡ ਬਣਾਓ ਜਿੱਥੇ ਬੱਚੇ ਜਾ ਕੇ ਪ੍ਰੈਕਟਿਸ ਕਰ ਸਕਣ। ਜਿਹੜੇ ਜਿਹੜੇ ਪਿੰਡ ਦੇ ਵਿੱਚ ਗਰਾਊਂਡ ਨਹੀਂ ਹੈਗਾ, ਇਹੀ ਆ ਕਿ ਸਾਰੇ ਪਿੰਡਾਂ ਵਾਲੇ ਆਪਦੇ ਆਪਦੇ ਪਿੰਡ 'ਚ ਗਰਾਊਂਡ ਬਣਾਉਣ ਤਾਂ ਕਿ ਬੱਚਿਆਂ ਨੂੰ ਸਹੂਲਤ ਮਿਲ ਸਕੇ, ਸੌਖੇ ਹੋ ਕੇ ਉਹ ਪ੍ਰੈਕਟਿਸ ਕਰ ਸਕਣ। ਖੇਡਾਂ ਨਾਲ ਜੁੜ ਕੇ ਇਹ ਨਸ਼ਿਆਂ ਦੇ ਜੰਜਾਲ 'ਚੋਂ ਨਿਕਲੀਏ, ਨੌਜਵਾਨ ਪੀੜ੍ਹੀ ਆਪਣੀ ਸਹੀ ਰਾਹ ਤੇ ਰਹੇ ਤੇ ਖੇਡਾਂ ਲਈ ਸਾਰਿਆਂ ਨੂੰ ਆਪਾਂ ਨੂੰ ਯੋਗਦਾਨ ਦੇਣਾ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸਪਾਂਸਰ ਨੇ ਜਿਹੜੇ ਇਸ ਟੂਰਨਾਮੈਂਟ ਦੇ, ਸਿਮਰ ਸਿੱਧੂ ਜੀ, ਤੇ ਉਹਨਾਂ ਦੇ ਨਾਲ।